ਸਰ, ਹੁਣ ਗਰੀਬ ਬੰਦਾ ਕੀ ਕਰੇਗਾ? ਕੰਮ ਅਗਲੇ ਨੇ ਜਿਹੜਾ ਲੈਣਦਾਰ ਹੈ, ਮੇਰਾ ਕਰਜ਼ਾ ਵੀ ਸਿਰ ਤੇ ਚੜਿਆ। ਇਹਨੇ ਸਰਕਾਰ ਨੇ ਇਹ ਨਹੀਂ ਸੋਚਿਆ ਵੀ ਇਹਦੇ ਸਿਰ ਤੇ ਕਰਜ਼ਾ ਵੀ ਆ, ਕਰਜ਼ਾ ਕਿੱਦਾਂ ਲਾਹੇਗਾ? ਕਿਉਂ ਜੀ? ਕੋਈ ਗਰੀਬ ਬੰਦੇ ਕੋਈ ਵੈਲਿਊ ਨਹੀਂ ਕਿਉਂਕਿ ਰੋਟੀ ਖਾਏਗਾ ਕਿ ਭਾਵੇਂ ਲੋਕਾਂ ਦਾ ਕਰਜ਼ਾ ਲਏ, ਘਰ ਦਾ ਕਿਰਾਇਆ ਦੇਵੇ, ਕੀ ਕਰੇਗਾ? ਜਾਂ ਮੈਂ ਕਿਰਾਇਆ ਦੇਵਾਂ ਲੋਕਾਂ ਦਾ, ਜਾਂ ਕਰਜ਼ੇ ਲਵਾਂ, ਜਾਂ ਬੱਚੇ ਬਣਾਵਾਂ। ਕੋਈ ਗਰੀਬ ਬੰਦੇ ਕੋਈ ਸੁਣਵਾਈ ਨਹੀਂ ਸਰ ਇੱਥੇ। ਜੇ ਜਿਹੜਾ ਡੰਗਰਾਂ ਵਾਲਾ ਹਿਸਾਬ ਹੈ ਜੀ।
ਕਿੰਨਾ ਮਨ ਕਿੰਨਾ ਦੁਖੀ ਹੋਣ ਡਿਆ?
ਮਨ ਕਿੰਨਾ ਦੁਖੀ ਹੋਣਾ ਸਰ। ਗਰੀਬ ਬੰਦੇ ਨੂੰ ਡੰਗਰਾਂ ਵਾਂਗੂ ਜਿੱਧਰ ਮਰਜ਼ੀ ਧੱਕ ਦਿੰਦੇ, ਜਿੱਧਰ ਮਰਜ਼ੀ। ਕੋਈ ਰਿਕਸ਼ੇ ਵਾਲੇ ਕੋਈ ਉੱਧਰ ਕਹਿ ਦਿੰਦਾ, ਕੋਈ ਉੱਧਰ ਕਹਿ ਦਿੰਦਾ, ਕੋਈ ਕਾਨੂੰਨ ਥੋੜਾ।
ਤੁਹਾਡਾ ਰੋਜ਼ਗਾਰ ਖੋਇਆ ਗਿਆ।
ਹੁਣ ਸਰ ਕਰਨਾ ਕੀ ਹੈ? ਰੇਹੜੀ ਕਿਰਾਏ ਤੇ ਲਈ, ਹੁਣ ਉਹੀ ਚਲਾਣੀ ਆ। ਹੁਣ ਕੀ ਕਰਾਂਗੇ? ਰੋਟੀ ਪਾਣੀ ਤੇ ਪਾਲਣਾ ਹੀ ਬੱਚੇ। ਲੈਣਦਾਰ ਸਰ, ਲੈਣਦਾਰ ਤਾਂ ਕੋਈ ਬਖਸ਼ੇਗਾ ਥੋੜੀ। ਜਿਹਨੇ ਆਪਣੇ ਵਿਆਜੀ ਦੇ ਚੜਾਏ ਪੈਸੇ, ਉਹ ਥੋੜਾ ਬਖਸ਼ਦਾ ਕੋਈ। ਉਹਨੇ ਤਾਂ ਕਹਿਣਾ ਭਾਵੇਂ ਜਿੱਥੋਂ ਮਰਜ਼ੀ ਲਿਆ ਕੇ ਦੇ, ਭਾਵੇਂ ਮੇਰੇ ਵੱਲੋਂ ਚੋਰੀ ਕਰ, ਫਿਰ ਅਸੀਂ ਚੋਰੀਆਂ ਚਕਾਰੀਆਂ ਕਰੀਏ, ਉਹ ਚੰਗੇ, ਸਰਕਾਰ ਫਿਰ ਖੁਸ਼ ਹੈ। ਕਾਨੂੰਨ ਹੈ ਜਿਹੜਾ, ਨਸ਼ਾ ਕਿੰਨਾ ਵੱਧਦਾ ਜਾ ਰਿਹਾ, ਨਸ਼ੇ ਬਾਰੇ ਕੁਝ ਹੋ ਨਹੀਂ ਰਿਹਾ। ਨਸ਼ਾ ਕਿੰਨਾ ਵੱਧਦਾ ਜਾ ਰਿਹਾ, ਨਸ਼ੇ ਬਾਰੇ ਕੁਝ ਹੋ ਨਹੀਂ ਰਿਹਾ। ਇਹ ਗਰੀਬ ਬੰਦਾ ਰੋਟੀ ਕਮਾ ਰਿਹਾ, ਉਹਦੀ ਰੋਟੀ ਵੀ ਖੋਹ ਲਓ ਤੇ ਫਿਰ ਬੰਦਾ ਚੋਰੀ ਕਰੇਗਾ। ਚੋਰੀ ਕਿੰਨੀ ਵਧੀ ਹੋਈ ਹੈ। ਮੋਬਾਈਲ ਰੋਜ਼ ਕੋਈ ਨਾ ਕੋਈ ਚੋਰੀ ਹੁੰਦਾ ਆ, ਕੋਈ ਨਾ ਕੋਈ ਗੱਡੀ ਚੋਰੀ ਹੁੰਦੀ ਹੈ ਤਾਂ ਕੋਈ ਕਾਰਵਾਈ ਨਹੀਂ ਹੁੰਦੀ। ਤੇ ਜਿਹੜਾ ਗਰੀਬ ਬੰਦਾ ਰੋਟੀ ਖਾ ਰਿਹਾ, ਉਹ ਤੇ ਕਾਰਵਾਈ ਕਰਦੇ ਪਏ ਆ। ਇਹ ਕਿੱਥੋਂ ਦਾ ਕਾਨੂੰਨ ਹੈ, ਮੈਨੂੰ ਦੱਸੋ ਜੀ।
ਧੱਕੇਸ਼ਾਹੀ ਹੋ ਰਹੀ ਗਰੀਬਾਂ
ਇਹ ਬਹੁਤ ਧੱਕੇਸ਼ਾਹੀ ਹੋਈ ਸਰ, ਕਿਉਂਕਿ ਇੱਕ ਬੰਦਾ ਕਿਰਾਏ ਤੇ ਰਹਿਣ ਨੂੰ, ਮਹੀਨੇ ਬਾਅਦ ਕਿਰਾਏਦਾਰ ਵੀ ਅਗਲੇ ਨੇ ਬਿਮਾਰ ਤੇ ਹੋ ਰਹੀ ਹੈ। ਜੇ ਮੈਂ ਕਿਰਾਏ ਤੇ ਰਹਿਣਾ ਵਾ, ਮੇਰਾ ਕਰਜ਼ਾ ਇੰਨਾ ਵਾ, ਤੇ ਕਿੱਥੋਂ ਰੋਟੀ ਖਾਏਗਾ ਬੰਦਾ? ਇਹ ਕਿਰਾਏਦਾਰ ਬੰਦਾ ਆ, ਰੋਟੀ ਪਾਣੀ ਆਪਣਾ ਕਿੱਥੋਂ ਚਲਾਏਗਾ?
ਸਵੇਰ ਦੀ ਲਾਈ ਹਾਲ ਲੋ।
ਹੁਣ ਕਾਹਦੀ ਗੱਲੋਂ?
ਕਹਿੰਦੇ ਤੇਰਾ ਚਲਾਨ ਕਰਤਾ 15,000 ਤੁਹਾਡਾ ਜੀ। ਦੋ ਬੰਦੇ ਜੀ।
ਕਾਹਦਾ ਚਲਾਨ?
ਪਤਾ ਹੀ ਸਾਨੂੰ, ਪਰ ਅਨਪੜ੍ਹ ਬੰਦੇ ਆ, ਵੇਖੋ ਜੀ। ਸਾਡਾ 15 ਚਲਾਨ ਕਰਤਾ ਜੀ। ਅਸੀਂ ਗੱਡੀ ਫੂਕਣ ਲੱਗੇ ਚੌਂਕ ਖਿਲਾ ਕੇ ਹਿਸਾਬ ਲਓ। ਦੋ ਗੱਡੀ ਸਾਡੀਆਂ ਫੜੀਆਂ ਗਈਆਂ, ਇੱਕ ਭਰਾ ਦੀ, ਇੱਕ ਮੇਰੀ, ਹਿਸਾਬ ਲਓ।
ਦੋਵਾਂ ਦਾ?
ਦੋਵਾਂ ਚਲਾਨ 15 ਬੰਦਾ ਮਾਰੇ ਤੋਂ ਮੜਾ ਕੋਈ ਕਾਕਾ ਕੋਈ ਕਿੱਥੇ ਕਿ ਡਰ ਕਰ ਹੋਵੇ ਆ। ਦੋ ਹੀ ਭਰਾ ਹਿਸਾਬ ਲਓ। ਸਵੇਰੇ 5 ਵਜੇ ਘਰੋਂ ਉੱਠ ਕੇ ਗਏ ਹਿਸਾਬ ਲਓ।
ਦੋਵੇਂ ਸਬਜ਼ੀ ਦਾ ਕੰਮ?
ਦੋਵੇਂ ਸਬਜ਼ੀ, ਉਹ ਗੱਡੀ ਦੋਵੇਂ ਲੱਗੀਆਂ ਨੇ ਗੱਡੀਆਂ। 15,000 ਦਾ ਚਲਾਨ ਕਰਤਾ ਦੋਵਾਂ ਦਾ, 15 15,000 ਦਾ।
ਦੱਸਿਆ ਨਹੀਂ ਕਾਹਦਾ ਇੰਨਾ ਮਹਿੰਗਾ ਕਾਹਦਾ?
ਪਤਾ ਹੀ ਸਾਨੂੰ ਨੌਲੇਜ ਇੰਨੀ ਨਹੀਂ, ਦੱਸਣ ਵੀ ਕੋਈ ਦੇਣਾ। ਤੇ 15 ਚਲਾਨ, ਗੱਡੀਆਂ ਵਿਹਲੀਆਂ ਕਰੋ, ਤੁਹਾਡੀ ਗੱਡੀ ਲੈ ਚੱਲਨੇ ਸੋ ਜੀ ਉੱਥੇ।
ਹੁਣ ਕੀ ਤੁਹਾਨੂੰ ਕੀ ਕਹਿਣ ਕੀ ਰਹੇ ਆ?
ਸਾਨੂੰ ਕਹਿੰਦੇ ਗੱਡੀਆਂ ਵਿਹਲੀਆਂ ਕਰੋ ਜੀ। ਅਸੀਂ ਕਿੱਥੋਂ ਗੱਡੀਆਂ ਵਿਹਲੇ, ਮੁੰਡੇ ਸਮਾਨ ਕਿੱਥੇ ਵੇਚਣਾ ਸਰ ਤੁਸੀਂ?
ਚਲਾਨ ਸਕੂਟਰੀ ਦਾ ਹੈ ਜਾਂ ਰੇਹੜੀ ਦਾ?
ਸਾਰੇ ਸਮਾਨ ਦਾ ਹੈ ਸਮਾਨ।
ਅੱਛਾ, ਕੀ ਕਹਿੰਦੇ ਵੀ ਉਹ ਸਮਾਨ ਲਾ ਲਓ?
ਸਮਾਨ ਲਾਹ ਲਓ ਤੇ ਗੱਡੀ ਨਾਲ ਲੈ ਕੇ ਚਲੋ।
ਤੁਹਾਨੂੰ ਲੱਗਦਾ ਨਹੀਂ ਗਰੀਬ ਮਾਰ ਹੋ ਰਹੀ ਹੈ, ਕਿਉਂਕਿ ਸਾਰੀ ਦਿਹਾੜੀ ਤੁਸੀਂ 100 200
ਆਹੀ ਹੱਥ ਪੱਲਾ ਬੜਾ ਜੋੜਿਆ ਪੁਲਿਸ ਅਫਸਰਾਂ ਨੇ, ਹੱਥ ਗੱਡੀ ਤੱਕ ਨਹੀਂ ਕਿ ਮਹਾਰਾਜ ਜਾਣ ਦੋ, ਇੱਕ ਵਾਰੀ ਵਾਰਨਿੰਗ ਸਾਨੂੰ ਦੇ ਦਿਓ, ਦੁਬਾਰਾ ਕੰਮ ਨਹੀਂ ਹੋਏਗਾ। ਅਸੀਂ ਆਪਣੀ ਦੂਜੀ ਰੇਹੜੀ ਰਸਕੇ ਲਿਆਵਾਂਗੇ, ਤੁਹਾਡਾ ਵੇਚ ਲਾਂ ਕਰਾਂਗੇ, ਇੱਕ ਵਾਰੀ ਸਾਨੂੰ ਜਾਣ ਦਿਓ।
ਰੇਹੜੀ ਦੇ ਅੱਗੇ ਨੰਬਰ ਵੀ ਨਹੀਂ ਹੈਗਾ, ਨੰਬਰ ਬਾਰੇ ਤਾਂ ਨਹੀਂ ਕਿਹਾ?
ਨੰਬਰ ਸਾਨੂੰ ਕੁਛ ਨਹੀਂ ਕਿਹਾ ਮਹਾਰਾਜ ਇਹਨਾਂ ਨੇ, ਕਹਿੰਦੇ ਇਹ ਗੱਡੀ ਨਹੀਂ ਆਈ, ਇਸ ਤਰ੍ਹਾਂ ਕਹਿੰਦੇ ਸਾਨੂੰ।
ਲਾਇਸੈਂਸ ਵੀ ਹੈਗੇ ਆ?
ਸਭ ਕੁਝ ਸਾਡੇ ਕੋਲ ਆ, ਘਰ ਸਾਡੇ ਕੋਲ ਆ, ਕੋਲ ਹੈ ਲਾਇਸੈਂਸ ਵਾ, ਆਰਸੀ ਸਭ ਸਾਡੇ ਕੋਲ, ਸਭ ਕੁਝ ਹੈਗਾ, ਘਰ ਪਿਆ ਆਪਣੇ ਕੋਲ।
ਡਰਾਈਵਿੰਗ ਲਾਇਸੈਂਸ ਹੈਗਾ ਤੁਹਾਡੇ?
ਆ ਸਭ ਕੁਝ ਘਰ ਪਿਆ ਆਪਣੇ ਕੋਲ।
ਘਰ ਪਿਆ?
ਸਭ ਕੁਝ ਘਰ ਪਿਆ, ਹੁਣ ਨਾਲ ਨਹੀਂ ਲੈ ਕੇ ਜਾਈਦਾ ਅਸੀਂ।
ਤੁਸੀਂ।